ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਤਾਂ ਤੁਹਾਡੇ ਨਾਲ ਹੈ। ਕਿਉਂਕਿ ਤੁਸੀਂ ਸਾਰਾ ਜਿਹੜਾ ਪ੍ਰੋਗਰਾਮ ਕਰਨਾ ਤੁਸੀਂ ਆਪ ਕਰਨਾ ਹੈ। ਹਿਮਾਚਲ, ਹਰਿਆਣਾ ਸਭ ਨੂੰ ਖੁੱਲ੍ਹਾ ਸੱਦਾ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਹੈ ਲੋਕਲ, ਬਹੁਤੇ ਚੰਡੀਗੜ੍ਹ ਹੀ ਰਹਿੰਦੇ ਆ, ਇੱਕ ਇੱਕ ਰੁੱਕਾ ਬਣਵਾ ਕੇ ਘਰ ਘਰ ਦੇ ਆਉਣਾ, ਕੱਲ੍ਹ ਨੂੰ ਕੋਈ ਇਹ ਨਾ ਕਹੇ ਮੈਨੂੰ ਪਤਾ ਨਹੀਂ ਲੱਗਾ, ਠੀਕ ਨਾ।
ਕਰਾਂ।
ਆ ਵੀਸੀ ਕਹਿ ਗਈ ਸੀ, ਮੈਨੂੰ ਪਤਾ ਹੀ ਨਹੀਂ 6 ਦਿਨ ਦਾ ਮੁੰਡਾ ਇੱਥੇ ਮਰਨ ਵਰਤੇ ਬੈਠਾ ਹੈ।
ਹੁਣ ਜਿਹੜੇ ਕਈ ਨੇਤਾ ਵੱਲ ਨਿੱਗਰ ਸਰੀਰ ਦੇ, ਉਹਨਾਂ ਨੂੰ ਕੁਰਸੀਆਂ ਵੀ ਦੇ ਦਾਂਗੇ ਬੈਠਣ ਨੂੰ, ਤੁਸੀਂ ਆਓ। ਕਈ ਵਾਰੀ ਬੰਦੇ ਨੂੰ ਪੈਰਾਂ ਭਾਰ ਬੈਠਣਾ ਔਖਾ ਹੋ ਜਾਂਦਾ ਧਰਨੇ 'ਚ, ਉਹ ਇਸ ਕਰਕੇ ਕੋਈ ਨਹੀਂ। ਔਰ ਦੂਜੀ ਗੱਲ ਇਹ ਇੱਕ ਦਿਮਾਗ 'ਚ ਰੱਖਿਓ ਕਿ ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖਿਓ। ਉਹ ਪੂਰੀ ਕੋਸ਼ਿਸ਼ ਹੁੰਦੀ ਆ ਵਿਗਾੜਨ ਦੀ, ਉੱਥੇ ਹੀ ਖਿਲਾਰਾ ਪੈਂਦਾ।
ਮਾਨ ਸਾਹਿਬ ਵੈਸੇ ਗੱਲ ਇਹ ਵੇ,
ਬਸ ਇਹ ਜਿੰਨਾ ਚਿਰ ਐ ਰੱਖਾਂਗੇ ਪੰਜਾ, ਕੰਮ ਸਿਰੇ ਲੱਗ ਜਾਏਗਾ। ਥੋੜੀ ਜਿਹੀ ਕਈ ਵਾਰੀ ਵਿੱਚ ਬੰਦੇ ਅਗਰੈਸਿਵ ਹੋ ਜਾਂਦੇ, ਕਈ ਵਾਰੀ ਤੈਸ਼ ਵੀ ਆ ਜਾਂਦੀ ਹੈ, ਪਰ ਜਿਹੜੀ ਵਾਈਜ਼ ਲਾਈਨ ਹੈ ਤੁਹਾਡੀ ਸਟੂਡੈਂਟਸ ਦੀ, ਉਹ ਫਰੰਟ ਲਾਈਨ ਤੇ ਰਹੇ, ਜਿਹੜੇ ਸਬਰ ਤੇ ਜ਼ਾਬਤੇ ਨਾਲ ਕੰਮ ਲੈਣ, ਜਿਨ੍ਹਾਂ ਕੋਲ ਦਲੀਲ ਵੱਡੀ ਹੋਵੇ, ਇਹੀ ਸਭ ਤੋਂ ਜ਼ਰੂਰੀ।
ਵੈਸੇ ਨਾ ਇੱਕ ਕੰਮ ਹੋ ਗਿਆ ਬੱਬੂ ਤੇਰੇ ਆਉਣ ਨਾਲ,
10 ਤਰੀਕ ਦੀ ਕਾਲ।
ਹਾਂਜੀ,
ਇੱਕ ਕੰਮ ਹੋ ਗਿਆ ਸਾਡਾ। ਹੁਣ ਬੱਬੂ ਆ ਗਿਆ ਨਾ, ਹੁਣ ਕੱਲ ਤੋਂ ਆਰਟਿਸਟ ਵੇਖੋ ਜੇ ਆਉਂਦੇ ਪਿੱਛੇ ਪਿੱਛੇ।
10 ਤਰੀਕ ਬਾਰੇ ਬੋਲ ਦਿਓ ਜੀ।
ਯਾਰ
ਇਹੀ ਕਹਿਣ ਲੱਗੇ ਸੀ ਬਾਈ।
10 ਤਰੀਕ ਨੂੰ Punjab University ਵਿੱਚ ਇਕੱਠ ਆ।
ਆ ਲਾਈਵ ਠੀਕ ਕਰਾਈ ਬਾਈ, ਬਾਈ ਤੋਂ ਅੱਗੇ ਵੀਡੀਓ ਪਾਈ ਵੀਡੀਓ।
10 ਤਰੀਕ ਨੂੰ ਨਹੀਂ, ਇਹ ਚਾਚੇ ਦਾ ਫੋਨ ਲੜਦਾ, ਇਹ ਤਾਂ ਦੂਰ ਤੱਕ ਜਾਣਾ, ਇਹ ਸਾਰਾ ਲਾਈਵ।
ਹਾਂ ਹਾਂ, ਇਹੀ ਹੈ, ਇਹੀ ਹੈ, ਹਾਂ ਇਹੀ ਹੈ।
ਨਹੀਂ, ਇਹਦੇ ਵਾਲੇ ਤਾਂ ਇਹਦਾ ਉਹ ਜਿਹੜਾ ਆਪਣਾ ਇਹਦੀ ਜਿਹੜੀ ਉਹ ਕਈ ਸੌ ਮਿਲੀਅਨ ਗਈ ਆ, ਉਹ ਬਈ ਉੱਚੀ ਨਹੀਂ
ਹੁਣ ਵੀ ਬੋਲਣ ਦੋ।
ਉਹ ਵੀ ਐਂ ਕਰਨਾ ਆਪਾਂ, ਐਂ ਕਰਨਾ ਜੇ ਪਾਣੀ ਵਾਂਗੂ ਇਹ ਵੀ ਬਚਾਉਣਾ।
ਤੇ ਉੱਚੀ ਨਹੀਂ ਜੇ ਬੋਲਣਾ ਕਿਸੇ ਨੇ, ਉਹ ਤੇ ਵੱਜ ਜਾਣੀ ਹੈ। ਕੀ ਹੁੰਦਾ ਨਾ, ਸੰਘਰਸ਼ ਨੂੰ ਸ਼ੁਰੂ ਕਰਨਾ ਔਖਾ ਹੁੰਦਾ, ਹੌਲੀ ਹੌਲੀ ਕਾਫਲਾ ਜੁੜਦਾ ਹੁੰਦਾ।
10 ਤਰੀਕ ਵਾਲਾ ਬੋਲ।
ਬੜੇ ਹਾਲੇ ਚੋਂ ਲਿਆਉਣਗੇ ਤੁਹਾਨੂੰ, ਬਹੁਤ ਲੋਕ ਪਹਿਲਾਂ ਭੱਜਣਗੇ ਨਾਲ, ਫਿਰ ਪਿੱਛੇ ਨੂੰ ਵੀ ਭੱਜਣਗੇ, ਪਰ ਫਿਰ ਅਖੀਰ 'ਚ ਸਬਰ ਵਾਲੇ ਰਹਿ ਜਾਂਦੇ ਹੁੰਦੇ। ਜਾਬਤਾ ਨਾ ਛੱਡਿਓ, ਬਸ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ, ਇਹੀ ਜਿੱਤ ਹੈ। ਔਰ 10 ਤਰੀਕ ਨੂੰ ਜਿੰਨੇ ਵੀ ਸੱਜਣ ਆ ਸਕਦੇ ਆ, ਦੂਰ ਦਰਾਡਿਓ ਨੇੜਿਓਂ, ਜ਼ਰੂਰ ਪਹੁੰਚੋ ਇੱਥੇ।
ਅੱਛਾ, ਜਦ ਤੁਸੀਂ ਹੁੰਦੇ ਸੀ, ਤੁਹਾਡੇ ਵੇਲੇ ਐ ਕੁੜੀਆਂ ਦਾ ਹੌਸਲਾ ਹੁੰਦਾ ਸੀ, ਵੇਖ ਕਿਵੇਂ ਬੈਠੀ ਹੈ ਕੁੜੀ ਸਾਡੀ।
ਤਾਂ ਸਾਡੇ ਵਾਲੀਆਂ ਕੱਢ ਕੱਢ ਬੋਲੀ ਪਾਉਂਦੀਆਂ ਜੀ, ਐਂ ਪਾਉਂਦੇ ਬੋਲੀ
ਫਸਟ ਈਅਰ ਜਾਂ ਸੈਕੰਡ ਈਅਰ?
ਇਸ ਤੋਂ ਵੱਧ ਸੀ, ਇਸ ਤੋਂ ਵੱਧ ਸੀ।
ਕੱਢ ਕੱਢ ਹੈ।
ਤੇ
ਹੁਣ ਕਈ ਵਾਰੀ
ਅੱਛਾ,
ਬਹੁਤ ਜੋਸ਼ ਸੀ ਜੀ ਉਦੋਂ।
ਸਟੂਡੈਂਟ ਥੋੜੇ ਵਿੱਚ ਵਿੱਚ ਨਾ ਕਾਫਲੇ ਚ
ਬਟ ਇਹਨਾਂ ਦੀ ਜ਼ਹਿਨੀ ਲੈਵਲ ਕਮਾਲ ਹੈ, ਉਦੋਂ ਵੀ ਹੋਊਗਾ ਜੋ ਅਸੀਂ ਪਹਿਲਾਂ।
ਇਨ ਐਕਟਿਵਿਜ਼ਮ ਹੁਣ ਜ਼ਿਆਦਾ ਹੈ, ਉਦੋਂ ਗਰਲਜ਼ ਐਕਟਿਵਿਜ਼ਮ ਘੱਟ ਸੀ।
ਓਕੇ ਨਹੀਂ,
ਉਦੋਂ
ਬਾਈ ਜੀ,
ਧਰਨਾ ਧੁਰਨਾ ਤਾਂ ਉਦੋਂ ਵੀ ਲੱਗ ਜਾਂਦਾ।
ਵਾਈਸ ਪ੍ਰੈਜ਼ੀਡੈਂਟ ਸਿਰਫ ਨਾਮ ਦੀ ਚੁਣੀ ਜਾਂਦੀ ਸੀ।
ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਮੰਨ ਲਓ ਪੋਲੀਟੀਕਲ ਆਪਾਂ ਅਪਰੋਚ ਕਰ ਹੀ ਰਹੇ ਹਾਂ ਨਾਲ ਨਾਲ, ਉਹ ਤਾਂ ਆ ਹੀ ਰਹੇ ਨੇ, ਪਰ ਇੱਕ ਪੰਜਾਬ, ਹਰਿਆਣਾ, ਹਿਮਾਚਲ ਜਿਹੜੇ ਵੀ ਲੋਕ ਮੰਨ ਲਓ ਸੁਣ ਰਹੇ ਨੇ, ਉਹਨਾਂ ਦਾ ਇੱਕ ਆਪਦੇ ਮਤਲਬ ਐਜ਼ ਅ ਵਿਅਕਤੀ ਉਹਨਾਂ ਦਾ ਫਰਜ਼ ਬਣਦਾ ਵੀ ਉਹ ਆ ਕੇ ਸਾਡਾ ਸਾਥ ਦੇਣ ਇੱਥੇ 10 ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਰੱਖਿਆ ਹੈ ਅਸੀਂ। ਤੇ ਕੱਲੇ ਕੱਲੇ ਬੰਦੇ ਦਾ ਮੇਰੇ ਹਿਸਾਬ ਨਾਲ ਫਰਜ਼ ਬਣਦਾ ਕਿ ਉਹ ਆਪਦੀ ਜ਼ਿੰਮੇਵਾਰੀ ਨਿਭਾਉਣ, ਇੱਥੇ ਆ ਕੇ ਡਟ ਕੇ ਸਾਥ ਦੇਣ ਜੀ।
ਨਹੀਂ, ਇਹਦੇ ਚ ਪਤਾ ਜਿਹੜੀ ਸਭ ਤੋਂ ਵੱਡੀ ਮੁਸੀਬਤ ਕੀ ਹੈ ਵੀ ਜਿਹੜੇ ਸਾਡੇ ਚੰਡੀਗੜ੍ਹ ਦੇ ਬਾਸ਼ਿੰਦੇ ਆ ਨਾ, ਇਹ ਛੇਤੀ ਤੁਰਦੇ ਨਹੀਂ। ਕੋਠੀ ਵੱਡੀ ਹੁੰਦੀ ਆ, ਬਾਹਰ ਨਿਕਲ ਕੇ ਦੇਖਦੇ ਨਹੀਂ ਸੜਕ ਤੇ। ਹਾਂ, ਕਈ ਵਾਰੀ ਚੋਰ ਵੀ ਸਿਰ ਕੁੱਟ ਜਾਂਦਾ, ਨਿਕਲਦੇ ਨਹੀਂ।
ਨੈਟਫਲਿਕਸ ਨੇ ਸਾਰੇ ਕੰਮ ਨਿਬੇੜ।
ਇਹ ਇੱਥੇ ਦੀ ਪ੍ਰੋਬਲਮ ਹੈ, ਆਪਣੇ ਵਾਲਿਆਂ ਨੂੰ ਤਾਂ ਆ ਜਾਣਾ ਸਾਰਿਆਂ ਨੇ। ਇਹ ਸ਼ਹਿਰ ਵਾਲਿਆਂ ਨੂੰ ਥੋੜੀ ਜਿਹੀ ਪ੍ਰੋਬਲਮ ਹੈ, ਇਹ ਥੋੜੀ ਜਿਹੀ ਡਿੰਗ ਔਖੀ ਭਰਦੇ ਆ ਔਰ ਇਹਨਾਂ ਦੇ ਨਿਆਣੇ ਜ਼ਿਆਦਾ ਨੌਕਰੀ ਨੂੰ ਭੱਜਦੇ ਆ।
ਆ ਸ਼ਹਿਰ ਵਾਲੇ ਦੀ ਲੋੜ ਵੀ ਨਹੀਂ ਹੈ।
ਅਸਲ 'ਚ ਉਹਦਾ ਨਾ ਇੱਕ ਕਾਰਨ ਹੁੰਦਾ ਹੈ ਕਿ ਉਹ ਬੰਦੇ ਨਾ ਜੋ ਐਡਮਿਨਿਸਟ੍ਰੇਸ਼ਨ ਚੱਲ ਰਹੀ ਹੁੰਦੀ ਹੈ ਨਾ, ਉਹ ਉਹਦੇ ਤੋਂ ਫਾਇਦਾ ਲੈ ਰਹੇ ਹੁੰਦੇ, ਉਹਨਾਂ ਨੂੰ ਲੱਗਦਾ ਚੱਲਣ ਦਿਓ। ਇਹ ਸਭ ਤੋਂ ਜ਼ਿਆਦਾ ਬੋਲਦਾ ਕੌਣ ਹੈ? ਜਿਹਦੇ ਨਾਲ ਧੱਕਾ ਹੋ ਰਿਹਾ ਹੁੰਦਾ। ਪਰ ਮੈਨੂੰ ਲੱਗਦਾ ਧੱਕਾ ਸਾਡੇ ਨਾਲ ਹਰ ਲੈਵਲ ਤੇ ਹੋ ਗਿਆ, ਜਿਵੇਂ ਚਾਹੇ ਉਹ ਇਲੈਕਸ਼ਨ ਦੇ ਲੈਵਲ ਤੇ, ਪਾਣੀ ਦੇ ਲੈਵਲ ਤੇ, ਰੇਤੇ ਦੇ ਲੈਵਲ ਤੇ, ਐਜੂਕੇਸ਼ਨ ਦੇ ਲੈਵਲ ਤੇ, ਮੈਡੀਕਲ ਦੇ ਲੈਵਲ ਤੇ। ਕੋਈ ਲੈਵਲ ਬਚਿਆ ਹੈ? ਤਾਂ ਹੀ ਤਾਂ ਮੈਂ ਜੋ ਰਮਨ ਨੇ ਕਹੀ ਗੱਲ ਕਿ ਇਹਨਾਂ ਨੂੰ ਯਾਦ ਦਿਲਾ ਦਿੰਨੇ, ਇਹਨਾਂ ਦੀਆਂ ਪਾਰਟੀਆਂ ਕਿਉਂ ਬਣੀਆਂ ਸੀ। ਹੁਣ ਤਾਂ ਉਹਨਾਂ ਨੂੰ ਨਹੀਂ ਪਤਾ ਹੋਣਾ।
ਨਹੀਂ, ਕਾਫੀ ਲੀਡਰ ਹੈ ਜਿਹੜੇ ਇੱਥੋਂ ਨਿਕਲ ਕੇ ਗਏ ਆ, ਹਰ ਪਾਰਟੀ 'ਚ ਹੈ।
ਇੱਥੇ ਹੀ।
ਭਾਜੀ, ਇਹ ਵੀ ਗੱਲ ਪੱਕੀ ਹੈ ਕਿ ਸਾਡੇ ਕੈਂਪਸ ਤੇ ਵੀ ਨਿਗਾਹ ਨਾ ਹੋਵੇ। 550 ਏਕੜ ਦਾ ਸਾਡਾ ਕੈਂਪਸ ਹੈਗਾ।
ਇਹ ਵੀ ਪੱਕੀ ਗੱਲ ਹੈ।
ਵੇ ਤੁਸੀਂ ਆਹ ਲਾ ਲਓ ਕਿ 1 ਰੁਪਏ ਪਰ ਏਕੜ ਦੇ ਹਿਸਾਬ ਨਾਲ ਇਹਨਾਂ ਨੇ ਬਿਹਾਰ ਅਡਾਨੀ ਨੂੰ ਜ਼ਮੀਨ ਦਿੱਤੀ ਹੈ। ਇਹ ਨਾ ਹੋਵੇ ਕੱਲ ਨੂੰ ਇੱਥੇ ਕੋਈ ਕਾਰਪੋਰੇਟ ਬਿਲਡਿੰਗ ਲਿਆ ਕੇ ਬਿਠਾ ਦੇਵੇ।
ਤੈਨੂੰ ਇੱਕ ਗੱਲ ਦੱਸਾਂ, 1200 12 ਨਹੀਂ ਨਹੀਂ 1260 ਕਿੱਲੇ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਲੁਧਿਆਣੇ ਵਾਲੀ ਆ, ਉਹਦੀ ਜ਼ਮੀਨ ਦੀ ਇਹਨਾਂ ਨੇ ਨਿਸ਼ਾਨਦੇਹੀ ਕਰਵਾ ਲਈ ਸੀ ਤੇ ਇੱਥੇ ਵੀ ਹੋਊਗੀ ਨਜ਼ਰ।
ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਲੈ ਕੇ ਉਹ ਵੀ ਇੱਥੇ ਹੈ, ਇਹ ਵੀ ਬੇਟਾ ਕਰਵਾ ਲਈ ਸੀ।
ਇੱਥੇ ਵੀ।
ਇਹ ਸਭ ਤੋਂ ਪਹਿਲਾਂ ਕੰਮ ਹੀ ਆ ਹੁੰਦਾ ਇਹਨਾਂ ਦਾ, ਨਾਲੇ ਤਾਂ ਕਬਜ਼ਾ ਕਰੋ, ਨਾਲੇ ਕਰਪਸ਼ਨ ਕਰੋ।
ਹਾਂ।